ਪੰਜਾਬ ਦੇ ਵਿੱਚ ਇਸ ਵੇਲੇ ਇੱਕ ਮੁੱਦਾ ਭਖਦਾ ਨਜ਼ਰ ਆ ਰਿਹਾ। ਸਰਬਜੀਤ ਕੌਰ ਕਪੂਰਥਲੇ ਦੀ ਰਹਿਣ ਵਾਲੀ ਇੱਕ ਔਰਤ, ਜਿਹੜੀ ਪਾਕਿਸਤਾਨ ਗਈ ਮੱਥਾ ਟੇਕਣ, ਪਰ ਉੱਥੇ ਹੀ ਰਹਿ ਪਈ ਰਹਿ ਪਈ ਔਰ ਉੱਥੇ ਜਾ ਕੇ ਵਿਆਹ ਕਰਾ ਲਿਆ, ਨੂਰ ਹੁਸੈਨ ਬਣ ਗਈ। ਇਹ ਸਾਰਾ ਕੁਝ ਕਿਵੇਂ ਵਾਪਰ ਗਿਆ ਔਰ ਇਸ ਦਾ ਧਾਰਮਿਕ ਪਰਸਪੈਕਟਿਵ, ਜੀਓਪੋਲਿਟੀਕਲ ਪਰਸਪੈਕਟਿਵ, ਹਰ ਇੱਕ ਚੀਜ਼ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਹੈ। ਮੇਰੇ ਨਾਲ ਮੌਜੂਦ ਨੇ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ। ਭਾਈ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਭਾਈ ਸਾਹਿਬ, ਇਹ ਇਹ ਮਾਮਲਾ ਜਿੰਨਾ ਪੇਚੀਦਾ ਹੈ, ਮੈਨੂੰ ਲੱਗਦਾ ਇਹਦੀਆਂ ਜੜ੍ਹਾਂ ਓਨੀਆਂ ਹੀ ਡੂੰਘੀਆਂ ਵੀ ਨੇ। ਸਰਬਜੀਤ ਕੌਰ ਕਪੂਰਥਲਾ ਦੀ ਰਹਿਣ ਵਾਲੀ ਔਰਤ, ਇਹ ਜਾਂਦੀ ਹੈ ਮੱਥਾ ਟੇਕਣ, ਜਥੇ ਨਾਲ ਜਾਂਦੀ ਹੈ ਤੇ ਵਾਪਸ ਨਹੀਂ ਆਉਂਦੀ, ਉੱਥੇ ਜਾ ਕੇ ਵਿਆਹ ਕਰਾ ਲੈਂਦੀ ਹੈ, ਨੂਰ ਹੁਸੈਨ ਬਣ ਜਾਂਦੀ ਹੈ। ਕਿਵੇਂ ਦੇਖਦੇ ਹੋ ਸਾਰਾ ਕੁਝ?
ਅਹ ਦੇਖੋ, ਜਿਹੜੀ ਤੁਸੀਂ ਇਨਫੋਰਮੇਸ਼ਨ ਸਾਰੀ ਇਕੱਠੀ ਕੀਤੀ ਹੈ ਨਾ, ਉਹ ਤਕਰੀਬਨ ਤਕਰੀਬਨ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ, ਉਹ ਸਾਰਿਆਂ ਨੇ ਉਹੀ ਨੇਚਰ ਚੋਂ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਨੇ। ਬਾਕੀ ਜਿਹੜੀ ਕੁਝ ਚੀਜ਼ਾਂ ਹੋਰ ਵੀ ਨਵੀਆਂ ਸਾਹਮਣੇ ਆਈਆਂ ਸੀ, ਜਿਹੜੀ ਸਾਹਿਬ ਸਿੰਘ ਤੁਹਾਡੀ ਇੰਟਰਵਿਊ ਦੇ ਵਿੱਚ ਹੀ ਮੈਂ ਦੇਖੀਆਂ ਸੀਗੀਆਂ, ਕਿ ਉਹਦਾ ਜਿਹੜਾ ਪਿਛਲਾ ਰਿਕਾਰਡ ਸੀਗਾ ਉਹ ਸਾਹਮਣੇ ਲਿਆਇਆ ਗਿਆ, ਕਿ ਉਹਦਾ ਪਿੱਛੇ ਜਿਸ ਤਰੀਕੇ ਨਾਲ ਕ੍ਰਾਈਮ ਨਾਲ ਸੰਬੰਧ ਰਿਹਾ, ਜਿਸ ਤਰੀਕੇ ਦੀਆਂ ਕ੍ਰਿਮੀਨਲ ਐਕਟੀਵਿਟੀਆਂ ਉਹਨੇ ਕੀਤੀਆਂ ਨੇ, ਉਹ ਤੇ ਪਰਚੇ ਰਹੇ ਨੇ ਉਸ ਔਰਤ ਉੱਤੇ, ਉਹਨੇ ਧੋਖਾਧੜੀ ਦੇ ਕਈ ਕੇਸ ਉੱਤੇ ਚੱਲਦੇ ਰਹੇ ਆ। ਅਸੀਂ ਇਹ ਮੰਨ ਕੇ ਚੱਲਦੇ ਹਾਂ ਸਾਹਿਬ ਸਿੰਘ ਕਿ ਜਿਹੜੀ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਜਿਹੜੀ ਉਹਨਾਂ ਦੀ ਖਾਸੀਅਤ ਹੈ ਨਾ, ਜਿਹੜੇ ਪੰਜਾਬ ਦੇ ਲੋਕਾਂ 'ਚ, ਉਹ ਇਹ ਹੈਗੀ ਹੈ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਹੁੰਦੀਆਂ ਨੇ ਨਾ, ਉਹ ਪਰਦੇ ਦਾ ਪਾਤਰ ਹੁੰਦੀਆਂ ਨੇ। ਅਸੀਂ ਕਦੀ ਇਹ ਕੋਸ਼ਿਸ਼ ਨਹੀਂ ਕਰਦੇ ਕਿ ਸਾਡੇ ਕਿਸੇ ਕਾਰਨਾਂ ਕਰਕੇ ਸਾਡੇ ਬੰਦਿਆਂ ਅਤੇ ਮਤਲਬ ਬੀਬੀਆਂ ਤਾਂ ਬੜੀ ਦੂਰ ਦੀ ਗੱਲ ਹੈ, ਬੰਦਿਆਂ ਨੂੰ ਵੀ ਅਸੀਂ ਥਾਣੇ ਦੀ ਦਹਿਲੀਜ਼ ਤੇ ਜਾਣਾ ਪਵੇ। ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਥਾਣੇ ਕਚਹਿਰੀਆਂ ਵਾਲੇ ਮਸਲੇ 'ਚ ਬੀਬੀਆਂ ਜਿਹੜੀਆਂ ਨਾ ਜਾਣ। ਤੇ ਜਿਹੜੀ ਔਰਤ ਦਾ ਝਾਕਾ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਹੀ ਖੁੱਲ ਗਿਆ ਹੋਵੇ ਤੇ ਦੋ ਹਜ਼ਾਰ ਪੱਚੀ ਤੱਕ ਉਹ ਕਿੱਦਾਂ ਟਿਕੀ ਰਹੀ ਹੈ, ਕਿ ਆਪਣੇ ਆਪ 'ਚ ਚਲੋ ਅਹ ਪਤਾ ਲਗਾਉਣ ਵਾਲੀ ਗੱਲ ਹੈ ਕਿ ਉਹ ਕੀ ਹੋਇਆ। ਸੋ ਗੱਲ ਹੈਗੀ ਹੈ ਕਿ ਜਿਹੜੀ ਉਹ ਔਰਤ ਸੀਗੀ ਨਾ, ਉਹ ਕਿਸੇ ਤਰੀਕੇ ਨਾਲ ਤੁਸੀਂ ਉਹਨੂੰ ਇਦਾਂ ਨਹੀਂ ਕਹਿ ਸਕਦੇ ਕਿ ਉਹਦੀ ਜਿਹੜੀ ਮਾਨਸਿਕਤਾ ਦੇ ਵਿੱਚ ਜਿਹੜੀ ਹੈ ਪਾਕਿਸਤਾਨ ਜਾ ਕੇ ਆਪਣੇ ਧਰਮ ਨੂੰ ਬਦਲਣ ਦੀ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਜਿਹੜੀ ਗੱਲ ਹੈਗੀ ਹੈ ਉਹ ਉਹਦੇ ਲਈ ਉਹਨੇ ਕੋਈ ਟਾਈਮ ਲਾਣਾ ਸੀਗਾ ਜਾਂ ਉਹਨੂੰ ਇੰਨਾ ਟਾਈਮ ਚਾਹੀਦਾ ਸੀਗਾ, ਉਹਦੇ ਲਈ ਤਾਂ ਉਹ ਸ਼ਾਇਦ ਹੋ ਸਕਦਾ ਪਹਿਲੇ ਤੋਂ ਹੀ ਪ੍ਰਿਪੇਅਰ ਸੀਗੀ। ਕਿਉਂਕਿ ਜਿਹੜੇ ਲੋਕਾਂ ਦਾ ਕੋਈ ਧਰਮ ਨਹੀਂ ਨਾ ਹੁੰਦਾ, ਉਹਨਾਂ ਕੋਲੋਂ ਕੋਈ ਇਦਾਂ ਦੀ ਆਸ ਨਹੀਂ ਕੀਤੀ ਜਾ ਸਕਦੀ ਕਿ ਉਹ ਲੋਕ ਕੋਈ ਤੁਹਾਡੇ ਧਰਮ ਦੀ ਆੜ ਦੇ ਵਿੱਚ ਗਲਤ ਕੰਮ ਨਾ ਕਰਨ। ਕਿਉਂਕਿ ਜਿਹੜੀ ਇਹ ਔਰਤ ਸੀਗੀ, ਇਸ ਨੇ ਰੀਸੈਂਟਲੀ ਇੱਕ ਵਾਰੀ ਬਠਿੰਡੇ ਦੀ ਘਟਨਾ ਜਿਹੜੀ ਸਾਹਮਣੇ ਆਈ ਹੈ ਕਿ ਬਠਿੰਡੇ ਵਿੱਚ ਉਹਨੇ ਇੱਕ ਉੱਤੇ ਰੇਪ ਦਾ ਪਰਚਾ, ਦੇਖੋ ਔਰਤ ਤੇ ਕਦੀ ਰੇਪ ਦਾ ਪਰਚਾ ਨਹੀਂ ਹੁੰਦਾ, ਜ਼ਿਆਦਾਤਰ ਬੰਦਿਆਂ ਤੇ ਰੇਪ ਦਾ ਪਰਚਾ ਸੁਣਿਆ, ਔਰਤ ਤੇ ਰੇਪ ਦਾ ਪਰਚਾ ਸੀਗਾ, ਭਾਵੇਂ ਉਹ ਚੋਂ ਬਰੀ ਹੋ ਗਈ ਹੈ, ਮਗਰ ਇੱਕ ਔਰਤ ਤੇ ਰੇਪ ਦਾ ਪਰਚਾ ਦਾ ਮਤਲਬ ਸਮਝੋ ਤੁਸੀਂ ਕਿ ਕਿਸ ਤਰੀਕੇ ਦੀ ਉਹ ਔਰਤ ਹੋਏਗੀ ਜਿਸ ਨੂੰ ਸਾਡੇ ਜਿਹੜੇ ਵਿਰੋਧੀ ਨੇ, ਸਿੱਖ ਵਿਰੋਧੀ ਜਿਹੜੇ ਲੋਕ ਨੇ, ਉਹ ਇਹ ਚਾਰਾ ਦੇ ਰਹੇ ਆ ਕਿ ਦੇਖੋ ਜੀ ਇਹ ਉਧਰ ਚਲੀ ਗਈ ਪਾਕਿਸਤਾਨ ਦੇ ਵਿੱਚ ਤੇ ਹੁਣ ਜਾ ਕੇ ਫੜ ਕੇ ਲਿਆਓ, ਤੁਸੀਂ ਯੂਨੀਵਰਸਿਟੀਆਂ 'ਚ ਘੋੜੇ ਲੈ ਗਏ ਸੀ, ਹੁਣ ਘੋੜੇ ਪਾਕਿਸਤਾਨ ਨੂੰ ਲੈ ਜਾਓ। ਇੱਕ ਰਸੂਲਪੁਰ ਨਕਲੀ ਨਿਹੰਗ ਹੈਗਾ, ਉਹ ਮਤਲਬ ਕਿੰਨਾ ਖੁਸ਼ ਹੋ ਰਿਹਾ। ਮਤਲਬ ਇਹੋ ਜਿਹੀ ਨੀਅਤ ਵਾਲੇ ਲੋਕ ਜਿਹੜੇ ਨੇ ਉਹ ਸਾਹਮਣੇ ਆਏ ਨੇ ਕਿ ਜਿੱਦਾਂ ਉਹਨਾਂ ਨੂੰ ਮੌਕਾ ਮਿਲ ਗਿਆ ਹੁੰਦਾ ਕਿ ਖਿਲਾਫ ਕੋਈ ਗੱਲ ਕਰਨੀ ਆ। ਜੇ ਖਿਲਾਫ ਗੱਲਾਂ ਕਰਨੀਆਂ, ਅਸੀਂ ਤੁਹਾਨੂੰ ਐਗਜ਼ਾਮਪਲਾਂ ਦਿੰਦੇ ਆ। ਆ ਜਿਹੜਾ ਨਿਹੰਗ ਰਸੂਲਪੁਰ ਗੱਲਾਂ ਕਰਦਾ ਆ, ਇਹਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਸਰਬਜੀਤ ਨਾਮ ਦਾ ਇੱਕ ਪਾਤਰ ਇੱਕ ਪੁਰਾਣੀ ਕੜੀਆਂ 'ਚ ਵੀ ਲੱਭੇ, ਉਹ ਕੌਰ ਨਹੀਂ, ਉਹ ਸਿੰਘ ਆ, ਠੀਕ ਹੈ ਨਾ? ਉਹ ਨਾਮ ਦੇ ਮਗਰ ਸਿੰਘ ਲਾਉਂਦਾ ਆ, ਮਗਰ ਅਸੀਂ ਉਹਨੂੰ ਸਿੱਖ ਨਹੀਂ ਮੰਨਦੇ। ਉਹ ਮੋਨਾ ਘੋਨਾ ਪੰਜਾਬ ਦੇ ਵਿੱਚੋਂ ਪਾਕਿਸਤਾਨ ਜਾਂਦਾ ਆ, ਉੱਥੇ ਇੱਕ ਬੰਬ ਅਟੈਕ, ਸਕੂਲ ਦੇ ਵਿੱਚ ਬੰਬ ਅਟੈਕ ਹੁੰਦਾ, ਉਸ ਦੇ ਵਿੱਚੋਂ ਦੋਸ਼ੀ ਬਣਿਆ ਜਾਂਦਾ। ਦੋਸ਼ੀ ਬਣ ਕੇ ਉਹਨੂੰ ਪਾਕਿਸਤਾਨ 'ਚ ਜੇਲ੍ਹ ਹੋ ਜਾਂਦੀ ਆ। ਜਦੋਂ ਉਹਨੂੰ ਪਾਕਿਸਤਾਨ 'ਚ ਜੇਲ੍ਹ ਹੋ ਜਾਂਦੀ ਆ, ਉਸ ਤੋਂ ਬਾਅਦ ਪੰਜਾਬ 'ਚ ਕੀ ਪੂਰੇ ਭਾਰਤ ਵਿੱਚ ਸਰਬਜੀਤ ਨੂੰ ਬਚਾਉਣ ਦੀਆਂ ਗੱਲਾਂ ਹੁੰਦੀਆਂ ਨੇ, ਲੋਕੀ ਸੜਕਾਂ ਤੇ ਆ ਕੇ ਪ੍ਰੋਟੈਸਟ ਕਰਦੇ ਆ। ਸਾਨੂੰ ਵੀ ਪਤਾ ਨਾ ਕਿਸ ਨੀਅਤ 'ਚੋਂ ਇਹ ਸਾਰਾ ਕੁਝ ਕੀਤਾ ਜਾਂਦਾ। ਸੋ ਇਹ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਇਹਦੇ ਪਿੱਛੇ ਡੀਪ ਸਟੇਟ ਦਾ ਬੜਾ ਵੱਡਾ ਰੋਲ ਹੁੰਦਾ। ਜਿਹੜੀ ਇਹ ਸਰਬਜੀਤ ਨਾਮ ਦੀ ਔਰਤ ਜਿਹੜੀ ਹੁਣ ਗਈ ਹੈ, ਇਹਦੇ ਪਿੱਛੇ ਤੁਸੀਂ ਦੇਖੋ ਡੀਪ ਸਟੇਟ ਦੀ ਕਿੱਡੀ ਵੱਡੀ ਨਲਾਇਕੀ ਸਾਹਮਣੇ ਆਂਦੀ ਹੈ। ਤੁਸੀਂ ਪਾਕਿਸਤਾਨ ਦੇ ਵਿੱਚ ਇੱਕ ਜਥਾ ਭੇਜ ਰਹੇ ਹੋ। ਸਾਨੂੰ ਤਾਂ ਪਤਾ ਹੀ ਹੈ ਜਿਹੜੇ ਪਾਕਿਸਤਾਨ 'ਚ ਜਾ ਕੇ ਆਏ ਨੇ ਜਾਂ ਜਿਹੜੇ ਬੰਦਿਆਂ ਨੇ ਪਾਕਿਸਤਾਨ 'ਚ ਜਾਣਾ, ਉਹਨਾਂ ਨੂੰ ਪਤਾ ਲੱਗ ਜਾਊਗਾ। ਉਹ ਦੇਖ ਲੈਣ ਕਿ ਉਹਨਾਂ ਦੇ ਉੱਤੇ ਜਦੋਂ ਪਾਕਿਸਤਾਨ ਜਾਣ ਤੋਂ ਪਹਿਲਾਂ ਫਾਰਮੈਲਿਟੀਆਂ ਹੁੰਦੀਆਂ ਨੇ, ਕਿੰਨੀਆਂ ਫਾਰਮੈਲਿਟੀਆਂ ਉਹਨਾਂ ਨੂੰ ਪਾਰ ਕਰਨੀਆਂ ਪੈਂਦੀਆਂ ਨੇ। ਇੱਕ ਉਹ ਸਟੇਟ ਦਾ ਹਿੱਸਾ ਹੁੰਦਾ ਜਿਹੜਾ ਤੁਹਾਡੀ ਇਨਵੈਸਟੀਗੇਸ਼ਨ ਕਰਦਾ ਪ੍ਰੋਪਰ ਤਰੀਕੇ ਨਾਲ, ਡੀਪ ਸਟੇਟ ਵੀ ਇਨਵੈਸਟੀਗੇਟ ਕਰਦੀ ਆ। ਜਿਹੜੀ ਔਰਤ ਇਹ ਮ, ਅਹ ਇਹ ਆਪ ਕਹਿ ਰਹੇ ਨੇ ਚੈਨਲਾਂ ਦੇ ਉੱਤੇ ਕਿ ਨੌ ਨੌ ਸਾਲ ਤੋਂ ਪਾਕਿਸਤਾਨ ਦੇ ਵਿੱਚ ਕਿਸੇ ਬੰਦੇ ਨਾਲ ਸੰਪਰਕ 'ਚ ਸੀਗੀ, ਕੀ ਪਤਾ ਉਹ ਇੰਡੀਆ ਦੀ ਏਜੰਸੀਆਂ ਦਾ ਹਿੱਸਾ ਹੋਵੇ, ਇਹਨਾਂ ਏਜੰਸੀਆਂ ਦੇ ਲਈ ਉਹ ਪਾਕਿਸਤਾਨ ਦੇ ਵਿੱਚ ਇਦਾਂ ਦਾ ਰਿਲੇਸ਼ਨ ਬਣਾਉਣਾ ਚਾਹੁੰਦੀ ਹੋਵੇ, ਉਧਰ ਇਨਫੋਰਮੇਸ਼ਨ ਸ਼ੇਅਰ ਕਰ ਰਹੀ ਹੋਵੇ, ਲੈ ਰਹੀ ਹੋਵੇ, ਹਨਾ? ਇਦਾਂ ਦਾ ਕੋਈ ਨਾ ਕੋਈ ਪਾਤਰ ਇਹਨਾਂ ਦਾ ਜ਼ਰੂਰ ਨਿਕਲ ਕੇ ਆਊਗਾ ਜੇ ਇਹਦੀ ਨਿਰਪੱਖ ਜਾਂਚ ਹੋਵੇ। ਮਗਰ ਸਾਨੂੰ ਪਤਾ ਨਾ ਇਹਦੀ ਨਿਰਪੱਖ ਜਾਂਚ ਹੋਣੀ ਆ, ਤੇਰੇ ਤੇ ਜਿੰਨੀ ਸਿਆਸਤ ਵੱਡੀ ਤੋਂ ਵੱਡੀ, ਗੰਦੀ ਤੋਂ ਗੰਦੀ ਸਿਆਸਤ ਹੋ ਸਕਦੀ, ਉਹ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਇੱਕ ਗੱਲ ਤਾਂ ਬਿਲਕੁਲ ਕਲੀਅਰ ਆ ਕਿ ਇਹ ਜਿਹੜੀ ਔਰਤ ਸੀਗੀ, ਇਹ ਕ੍ਰਿਮੀਨਲ ਪਿੱਛੋਂ ਬੈਕਗ੍ਰਾਉਂਡ ਦੀ ਔਰਤ ਸੀਗੀ। ਇਸ ਔਰਤ ਦਾ ਸਾਡੇ ਸਿੱਖਾਂ ਨਾਲ ਕੋਈ ਸਰੋਕਾਰ ਨਹੀਂ। ਹਰ ਉਸ ਬੰਦੇ ਦਾ ਜਿਹੜਾ ਸਿੱਖ ਸਿਧਾਂਤਾਂ ਨੂੰ ਸੱਟ ਮਾਰਦਾ, ਉਹ ਸਿੱਖੀ ਕਲੇਮ ਨਾ ਕਰੇ। ਇਹ ਗੱਲ ਇੱਕ ਤਾਂ ਪਹਿਲਾ ਅਸੂਲ ਹੈ ਸਿੱਖੀ ਦਾ। ਦੂਜੀ ਗੱਲ ਹੈਗੀ ਹੈ ਕਿ ਜੇ ਡੀਪ ਸਟੇਟ ਕਰ ਰਹੀ ਹੈ ਤੇ ਡੀਪ ਸਟੇਟ ਨੂੰ ਬੈਨੀਫਿਟ ਜੇ ਇਹਨਾਂ ਨੇ ਦਿੱਤਾ ਹੈ ਤਾਂ ਉਹਨੂੰ ਡੀਪ ਸਟੇਟ ਤੇ ਗਲ ਮੜਨ ਦੀ ਕੋਸ਼ਿਸ਼ ਕਰੀਏ ਨਾ, ਉਹਨੂੰ ਆਪਣੇ ਗਲ ਆਪਾਂ ਕਿਉਂ ਮੜਦੇ ਆ? ਜਿੱਦਾਂ ਮੈਂ ਸਰਬਜੀਤ ਦੀ ਗੱਲ ਕੀਤੀ, ਸਰਬਜੀਤ ਨੇ ਜਿਹੜੀ ਘਟਨਾ ਕੀਤੀ ਸੀ ਨਾ, ਉਹ ਵਾਕਈ ਸ਼ਰਮਸਾਰ ਸੀਗੀ ਬੜੀ ਵੱਡੀ। ਜਿਹੜੇ ਉਹਦੇ ਤੇ ਇਲਜ਼ਾਮ ਸੀਗਾ, ਜਿਹਦੇ ਕਰਕੇ ਉਹਨੂੰ ਜੇਲ੍ਹ ਵੀ ਹੋਈ ਉੱਧਰ, ਉਸ ਬੰਦੇ ਨੇ ਬੱਚਿਆਂ ਦੇ ਸਕੂਲ ਦੇ ਵਿੱਚ ਬੰਬ ਲਾਤਾ, ਬੱਚੇ ਮਰੇ। ਹੁਣ ਅਸੀਂ ਮੰਨਦੇ ਹਾਂ ਕਿ ਸਿੱਖੀ ਦੇ ਅੰਦਰ ਔਰਤ ਤੇ ਮ- ਬੱਚਿਆਂ ਦੇ ਉੱਤੇ ਕਦੀ ਵਾਰ ਨਹੀਂ ਹੁੰਦਾ। ਅਸੀਂ ਸਾਰੇ ਇਹ ਗੱਲ ਕਰਦੇ ਹਾਂ, ਆਮ ਧਾਰਨਾ ਸਾਡੇ ਵਿੱਚ। ਮਗਰ ਔਰਤ ਤੇ ਬੱਚੇ ਦੇ ਵਿੱਚ ਜਦੋਂ ਇਹ ਚੀਜ਼ ਕੀਤੀ ਜਾਵੇ ਤੇ ਉਸ ਦੇ ਪਿੱਛੇ ਫਿਰ ਇੰਡੀਆ ਦੀ ਸਟੇਟ ਕਹੇ ਕਿ ਉਹਨੂੰ ਛੱਡ ਦਿਓ, ਉਹਨੂੰ ਅਰੈਸਟ ਕਿਉਂ ਕੀਤਾ? ਮਤਲਬ ਇੰਨੇ ਹਮਦਰਦ ਨਹੀਂ ਹੈਗੇ ਸਿੱਖਾਂ ਦੇ ਜਿੰਨਾ ਇਹ ਇਹ ਕਹਿੰਦੇ ਨੇ।
ਹੁਣ ਜਿਹੜੀ ਉਹੀ ਘਟਨਾ ਸਰਬਜੀਤ ਕੌਰ ਦੇ ਨਾਲ ਜੁੜੀ ਆ ਤੇ ਪੂਰੀ ਸਟੇਟ ਜਿਹੜੀ ਹੈ ਨੰਗੇ ਚਿੱਟੇ ਰੂਪ ਚ ਸਾਹਮਣੇ ਆ ਗਈ। ਉਹਨਾਂ ਨੇ ਟਰੋਲ ਕਰਨੇ ਸ਼ੁਰੂ ਕਰ ਦਿੱਤੇ, ਉਹਨਾਂ ਨੇ ਕਈ ਕਹਾਵਤਾਂ ਬਣਾ ਕੇ ਉਹਦੇ ਤੇ ਪੇਸ਼ ਕੀਤੀਆਂ, ਕਈਆਂ ਨੇ ਉਹਨੂੰ ਮਜ਼ਾਕ ਵੀ ਪਾਤਰ ਕੀਤਾ, ਕਈ ਰਸੂਲ ਰਸੂਲਪੁਰ ਵਰਗੇ ਬੰਦੇ ਜਾਂ ਹੋਰ ਕਈ ਨਕਲੀ ਨਿਹੰਗ ਮੂਹਰੇ ਆ ਕੇ ਟਰੋਲ ਕਰ ਰਹੇ ਆ।
ਅੱਛਾ, ਰਸੂਲਪੁਰ ਵਾਲਾ ਜਿਹੜਾ ਬਿਆਨ ਸੀਗਾ ਉਹ ਬੜਾ ਪ੍ਰੋਵੋਕੇਟਿਵ ਮੈਂ ਮੰਨਿਆ ਮੰਨਿਆ ਜਾ ਸਕਦਾ, ਕਿਉਂਕਿ ਉਹਦੇ ਵਿੱਚ ਉਹਨਾਂ ਨੇ ਸਿੱਖ ਹਿਸਟਰੀ ਨੂੰ, ਸਿੱਖਾਂ ਦੇ ਸਿਧਾਂਤ ਨੂੰ ਜ਼ਰੂਰ ਉਹਨਾਂ ਨੇ ਟਾਰਗੇਟ ਕੀਤਾ। ਕਹਿੰਦੇ ਕਿ ਇਹ ਤਾਂ ਤੁਰਕਾਂ ਦੇ ਕੋਲੋਂ, ਅਫਗਾਨਾਂ ਦੇ ਕੋਲੋਂ ਆਪਣੀਆਂ ਬਹੂ ਬੇਟੀਆਂ ਬਚਾਉਣ ਵਾਲੀ ਕੌਮ ਮੰਨੀ ਜਾਂਦੀ ਸੀ, ਹੁਣ ਕਹਿੰਦੇ ਬਚਾ ਕੇ ਲਿਆਓ। ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ?
ਅਸੀਂ ਤੁਰਕਾਂ ਦੇ ਕੋਲੋਂ ਜਾਂ ਮੁਗਲਾਂ ਦੇ ਕੋਲੋਂ ਜਿਹੜੀਆਂ ਬਹੂ ਬੇਟੀਆਂ ਛੁਡਾਉਂਦੇ ਸੀਗੇ, ਉਹ ਉਸ ਵੇਲੇ ਇਹਨਾਂ ਦੀਆਂ ਬਹੂ ਬੇਟੀਆਂ ਹੁੰਦੀਆਂ ਸੀਗੀਆਂ ਜਿਨ੍ਹਾਂ ਦਾ ਅੱਜ ਇਹ ਮੁਲਕ ਹਿੰਦੁਸਤਾਨ ਬਣਿਆ ਹੈ। ਜਿਹੜੇ ਹਿੰਦੁਸਤਾਨ ਦੀਆਂ ਗੱਲਾਂ ਕਰਦੇ ਨੇ, ਅਸੀਂ ਉਸ ਵੇਲੇ ਵਿਤਕਰੇ ਚੋਂ ਨਹੀਂ ਲੈ ਕੇ ਆਏ, ਅਸੀਂ ਆਪਣੀਆਂ ਬੱਚੀਆਂ ਸਮਝ ਕੇ ਲੈ ਕੇ ਆਏ, ਸਾਡਾ ਫਰਜ਼ ਸੀ ਅਸੀਂ ਲੈ ਕੇ ਆਏ। ਜੇ ਇਹਨਾਂ ਨੇ ਅੱਜ ਇਹ ਗੱਲ ਕਹੀ ਹੈ ਨਾ ਕਿ ਜੇ ਤੁਸੀਂ ਉਹੀ ਸਿੱਖ ਹੋ, ਉਹਨਾਂ ਦੀ ਵਾਰਸ ਹੋ ਤੇ ਉਹਨੂੰ ਲੈ ਕੇ ਆਓ, ਇਹ ਕੰਮ ਸਟੇਟ ਦਾ ਹੁੰਦਾ ਆ। ਜੇ ਤਾਂ ਕਹੋ ਕਿ ਸਾਡੇ ਸਟੇਟ ਦੇ ਵਿੱਚ ਇਹ ਘਟਨਾ ਹੋਈ ਹੋਵੇ, ਮਤਲਬ ਸਾਡਾ ਸਟੇਟ ਇਨ ਦਾ ਸੈਂਸ ਕਿ ਅਸੀਂ ਆਪਣੇ ਆਪ 'ਚ ਨੇਸ਼ਨ ਹੋਈਏ, ਸਾਡੀ ਨੇਸ਼ਨ 'ਚ ਇਹ ਘਟਨਾ ਹੋਈ ਹੋਵੇ ਤੇ ਉਸ ਬੰਦੇ ਨੂੰ ਅਸੀਂ ਨਾ ਫੜ ਕੇ ਲਈਏ, ਫਿਰ ਤਾਂ ਸਾਡੇ ਤੇ ਉਂਗਲ ਚੱਕੋ। ਤੁਹਾਡੀਆਂ ਏਜੰਸੀਆਂ ਕੰਮ ਕਰ ਰਹੀਆਂ, ਤੁਹਾਡਾ ਸਾਰਾ ਪ੍ਰੋਟੋਕੋਲ ਫੋਲੋ ਹੋ ਰਿਹਾ, ਤੁਹਾਡੀ ਐਡਮਿਨਿਸਟ੍ਰੇਸ਼ਨ ਸਾਰੀ ਇਨਵੋਲਵ ਆ, ਉਂਗਲਾਂ ਤੇ ਤੁਹਾਡੇ ਤੋਂ ਉੱਠਣੀਆਂ ਚਾਹੀਦੀਆਂ ਕਿ ਤੁਸੀਂ ਕਿੱਦਾਂ ਇਹੋ ਜਿਹੇ ਬੰਦੇ ਨੂੰ ਵੀਜ਼ਾ ਦੇ ਦਿੱਤਾ ਜਾਂ ਉੱਧਰ ਚਲਾ ਗਿਆ ਬੰਦਾ। ਉਸ ਤੋਂ ਬਾਅਦ ਉਹ ਪਹਿਲੀ ਵਾਰ ਨਹੀਂ ਗਿਆ, ਉੱਥੇ ਕਈ ਵਾਰ ਜਾ ਚੁੱਕਿਆ, ਯਾਨੀ ਕਿ ਉਹ ਮੌਕੇ ਦੀ ਤਾਕਤ ਸੀਗਾ ਕਿ ਉੱਥੇ ਉਹਨੇ ਇਹ ਹਰਕਤ ਕਰਨੀ ਆ। ਸਟੇਟ ਸਪੇਸ ਦਿੰਦੀ ਆ ਤਾਂ ਇਹੋ ਜਿਹੀਆਂ ਐਕਟੀਵਿਟੀਆਂ ਹੁੰਦੀਆਂ ਨੇ। ਇਹਨੂੰ ਸਾਡੇ ਗੱਲ ਜਿਹੜੇ ਮੜਨਾ ਚਾਹੁੰਦੇ ਨੇ ਉਹ ਸਟੇਟ ਦੇ ਹੀ ਸੰਦ ਨੇ। ਉਹਨਾਂ ਬੰਦਿਆਂ ਨੂੰ ਕਹੋ ਜੇ ਉਹ ਸਾਡੇ ਰਿਪਰੈਜ਼ੈਂਟੇਟਿਵ ਨੇ ਨਾ, ਘੱਟੋ ਘੱਟ ਸਾਡੇ ਵਿੱਚ ਤਾਂ ਖੁੱਲ ਕੇ ਆਣ, ਸਾਡੇ ਵਿੱਚ ਆ ਜਾਣ ਤਾਂ ਅਸੀਂ ਦੱਸ ਦਿੰਦੇ ਕਿਹੜੇ ਸਰੋਪੇ ਪੈਂਦੇ ਆ। ਸੋ ਗੱਲ ਇਹੀ ਹੈ ਕਿ ਜਿਹੜੇ ਬੰਦੇ ਇਲਜ਼ਾਮ ਤਰਾਜ਼ੀ ਚੋਂ ਸਾਰੀਆਂ ਚੀਜ਼ਾਂ ਕਰ ਰਹੇ ਨੇ, ਇਹ ਇਲਜ਼ਾਮਾਂ ਚੋਂ ਨਿਕਲ ਕੇ ਫੈਕਟਸ ਤੇ ਆ ਕੇ ਗੱਲ ਕਰੀਏ। ਫੈਕਟਸ ਇਹੀ ਹੈ ਕਿ ਉਹ ਕ੍ਰਿਮੀਨਲ ਟਾਈਪ ਦੀ ਔਰਤ ਸੀਗੀ, ਉਹਨੂੰ ਸਿਲੈਕਟ ਕੀਤਾ ਗਿਆ ਸੀ ਕਿਸੇ ਮਿਸ਼ਨ ਲਈ, ਉਸ ਮਿਸ਼ਨ ਦੇ ਤਹਿਤ ਉਹ ਔਰਤ ਉਹਨਾਂ ਦੇ ਵਿੱਚ ਗਈ ਹੈ। ਹੁਣ
ਇਹ ਇਹ ਭਾਈ ਸਾਹਿਬ ਆਪਣੇ ਆਪ 'ਚ ਬਹੁਤ ਵੱਡਾ ਇੱਕ ਬਿਆਨ ਔਰ ਇਲਜ਼ਾਮ ਵੀ ਹੋ ਜਾਊਗਾ ਕਿ ਇਹ ਇੰਡੀਅਨ ਸਟੇਟ ਨੇ ਪਲਾਟ ਕੀਤਾ ਆ ਸਰਬਜੀਤ ਕੌਰ ਨੂੰ, ਜੇ ਤੁਸੀਂ ਇਹ ਮੰਨਦੇ ਜੇ?
ਇੰਡੀਅਨ ਸਟੇਟ ਨੇ ਪਲਾਟ ਕੀਤਾ ਹੋ ਸਕਦਾ ਹੈ, ਉਹਦੇ ਪਿੱਛੇ ਸਾਰੀ ਇਨਵੋਲਵਮੈਂਟ ਦਿਖ ਰਹੀ ਹੈ। ਮੈਂ ਦੱਸ ਰਿਹਾ ਕਿ ਪਾਕਿਸਤਾਨ ਦੇ ਵਿੱਚ ਜਦੋਂ ਵੀਜ਼ਾ ਲੈ ਕੇ ਜਾਣਾ ਹੋਵੇ, ਖਾਸ ਤੌਰ ਤੇ ਪਾਕਿਸਤਾਨ ਜਿਹਨੂੰ ਭਾਰਤ ਆਪਣਾ ਦੁਸ਼ਮਣ ਮੁਲਕ ਮੰਨਦਾ ਹੋਵੇ, ਉਹਦੇ ਉਹ ਵੀ ਇਹੋ ਜਿਹੀ ਸਿਚੁਏਸ਼ਨ ਜਿੱਥੇ ਸੰਧੂਰ ਵਰਗੇ ਆਪਰੇਸ਼ਨ ਹੋ ਗਏ ਹੋਣ, ਉੱਥੇ ਕਿੱਦਾਂ ਮੰਨ ਲਈਏ ਕਿ ਨੌ ਸਾਲ ਤੋਂ ਰਿਲੇਸ਼ਨ ਰੱਖਣ ਵਾਲੀ ਔਰਤ ਪਾਕਿਸਤਾਨ ਦੇ ਕਿਸੇ ਬੰਦੇ ਦੇ ਨਾਲ ਉਹ ਇਸ ਸਟੇਟ ਤੋਂ ਬਾਹਰ ਟੱਪਣ ਦੇਣ।
ਔਰ ਉਹ ਵੀ ਇਹੋ ਜਿਹੀ ਸਿਚੁਏਸ਼ਨ ਅੱਜ ਦੀ ਤਰੀਕ ਦੇ ਵਿੱਚ।
ਹੁਣ ਤੁਸੀਂ ਪਾਕਿਸਤਾਨ ਤੋਂ ਆਈ ਹਰੇਕ ਕਾਲ ਦੀ ਇਨਫੋਰਮੇਸ਼ਨ ਹੋਣੀ ਇਹਨਾਂ ਕੋਲ ਹੁੰਦੀ ਹੈ, ਇਹਨਾਂ ਕੋਲ ਸਿਸਟਮ ਹੈ ਸਾਰਾ। ਪਾਕਿਸਤਾਨ ਦੇ ਵਿੱਚੋਂ ਆਇਆ ਇੱਕ ਵੀ ਮੈਸੇਜ, ਇੱਕ ਵੀ ਕਾਲ, ਇੱਕ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਕਨੈਕਟੀਵਿਟੀ ਇਹਨਾਂ ਦੀ ਨਿਗਾਹ 'ਚ ਹੁੰਦੀ ਆ। ਈਵਨ ਇੰਨੀ ਪ੍ਰੋਕਸੀ ਹੁੰਦੀ ਆ ਕਿ ਇਹ ਚੀਜ਼ਾਂ ਨੂੰ ਕੰਟਰੋਲ ਫਿਲਟਰ ਕਰਦੇ ਹੀ ਸਟੇਟਾਂ ਦੇ ਹਿਸਾਬ ਨਾਲ ਹੈ, ਕੰਟਰੀਜ਼ ਦੇ ਹਿਸਾਬ ਨਾਲ।
ਠੀਕ ਹੈ ਨਾ? ਫਿਰ ਵੀ ਇਹ ਕਹਿਣ ਕਿ ਯਾਰ ਇਹ ਚੀਜ਼ ਜਿਹੜੀ ਇਗਨੋਰ ਹੋ ਗਈ, ਇਹ ਚੀਜ਼ ਜਿਹੜੀ ਆ ਉਹ ਅੱਗੇ ਲੰਘ ਗਿਆ ਬੰਦਾ, ਇੱਕ ਪੈਰ ਹੋਰ ਅੱਗੇ ਲੰਘ ਗਿਆ, ਤਾਂ ਉਸ ਦੇ ਬਾਅਦ ਹਜੇ ਕਹਿੰਦੇ ਉਹਨੂੰ ਫੜ ਕੇ ਵਾਪਸ ਲਿਆਣਾ। ਫੜ ਕੇ ਇਹਨਾਂ ਨੇ ਨਹੀਂ ਲਿਆਣਾ, ਪਾਕਿਸਤਾਨ ਦੀ ਨਿਗਾਹ ਚੋਂ ਆ ਗਈ ਔਰਤ ਕਿ ਇਹ ਕੋਈ ਸਟ੍ਰੈਟੇਜਿਕਲੀ ਪਾਲਿਸੀ ਚੋਂ ਆਈ ਹੋ ਹੋ ਸਕਦੀ ਆ।
ਨਹੀਂ, ਅੱਜ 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 ਇੱਕ ਖਬਰ ਲੱਗੀ ਹੋਈ ਹੈ ਅਖਬਾਰਾਂ ਦੇ ਵਿੱਚ, ਕਹਿੰਦੇ ਕਿ ਲਾਹੌਰ ਹਾਈ ਕੋਰਟ ਨੇ ਪਾਕਿਸਤਾਨ ਦੇ ਪੁਲਿਸ ਅਫਸਰਾਂ ਨੂੰ ਇਹ ਕਿਹਾ ਆ ਕਿ ਇਸ ਔਰਤ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਜੋ ਹੋ ਰਿਹਾ ਮਤਲਬ ਉਹਨਾਂ ਦੇ ਹਿਸਾਬ ਨਾਲ ਠੀਕ ਹੋ ਰਿਹਾ।
ਇਦਾਂ ਨਹੀਂ ਹੈਗਾ। ਦੇਖੋ ਗੱਲ ਨੂੰ, ਜਿਹੜੀਆਂ ਇਹ ਅਸੀਂ ਇਨਫੋਰਮੇਸ਼ਨ ਲੈਂਦੇ ਆ, ਇਹ ਇਸੀ ਕੰਟਰੀ ਦੇ ਅਕੋਰਡਿੰਗ ਜਿਹੜੀਆਂ ਫਿਲਟਰ ਹੋ ਕੇ ਆਈਆਂ ਖਬਰਾਂ ਨੇ, ਉਹਨਾਂ ਨੂੰ ਲੈਂਦੇ ਆ। ਇਹਦੀ ਰਿਐਲਿਟੀ ਇੱਥੇ ਤੱਕ ਖੜੀ ਹੈ ਕਿ ਪਾਕਿਸਤਾਨ ਚਾਹੁੰਦਾ ਉਹਨੂੰ ਵਾਪਸ ਭੇਜਣਾ,
ਅੱਛਾ।
ਪਾਕਿਸਤਾਨ ਉਹਨੂੰ ਵਾਪਸ ਭੇਜਣਾ ਚਾਹੁੰਦਾ ਆ। ਉਹਦੇ ਲਈ ਉਹਨਾਂ ਨੇ ਇੱਕ ਪ੍ਰੋਟੋਕਾਲ ਫੋਲੋ ਕਰਨਾ ਹੁੰਦਾ, ਉਸ ਪ੍ਰੋਟੋਕਾਲ ਨੂੰ ਫੋਲੋ ਕਰਕੇ ਉਹ ਉਹ ਵਾਪਸ ਭੇਜੀ ਜਾ ਸਕਦੀ ਹੈ। ਹੁਣ ਇਹ ਨਹੀਂ ਪਤਾ ਕਿ ਉਹ ਔਰਤ ਇੱਥੇ ਆਪਣੇ ਆਪ ਨੂੰ ਕਿੰਨਾ ਖਤਰੇ 'ਚ ਦੱਸ ਕੇ ਹੋ ਸਕਦਾ ਕਿਸੇ ਹੋਰ ਜਗ੍ਹਾ ਸ਼ਿਫਟ ਕੀਤੀ ਜਾ ਸਕੇ। ਮਗਰ ਇਹ ਪ੍ਰੋਬਲਮ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਸਾਡੇ ਸਾਹਮਣੇ ਆ ਜਾਊ।
ਨਹੀਂ ਪਰ ਭਾਈ ਸਾਹਿਬ, ਕਿਉਂਕਿ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ ਉਦੋਂ ਬਹੁਤ ਗੱਲਾਂ ਉੱਠੀਆਂ, ਮਤਲਬ ਫॉर ਬਿਗਨਰਸ ਜੇ ਆਪਾਂ ਗੱਲ ਕਰੀਏ, ਜਿਹੜੇ ਕੁਝ ਉਹ ਲਿਟਰੇਰੀ ਟਾਕਸ ਹੁੰਦੀਆਂ ਨੇ ਉਹ ਉਹ 'ਚ ਉਸ ਉਭਾਰ ਦੇ ਵਿੱਚੋਂ ਨਿਕਲੇ ਹੋਏ ਕੁਝ ਬਿਆਨ ਆਉਂਦੇ ਆ, ਕਹਿੰਦੇ ਕਿ ਨਹੀਂ ਮੁਹੱਬਤ ਤਾਂ ਕੋਈ ਸਰਹੱਦਾਂ ਨਹੀਂ ਦੇਖਦਾ, ਪਿਆਰ ਮੁਹੱਬਤ ਵਿੱਚ ਕੋਈ ਸਰਹੱਦਾਂ ਨਹੀਂ ਹੁੰਦੀਆਂ, ਕੋਈ ਜੰਗ ਨਹੀਂ ਹੁੰਦੀ, ਤੇ ਉਹ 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 ਲਿਹਾਜ਼ ਫਿਰ ਕਿੱਥੇ ਰਹਿ ਗਿਆ? ਇਹਨੂੰ ਨਰੋਲ ਮੁਹੱਬਤ ਮੁਹੱਬਤ ਨਹੀਂ ਸਮਝਿਆ ਜਾ ਸਕਦਾ ਜੀ?
ਦੇਖੋ, ਨਰੋਲ ਮੁਹੱਬਤ ਸਮਝਣ ਦੇ ਨਾ ਪੈਮਾਨੇ ਹੁੰਦੇ ਆ ਨਾ। ਪੈਮਾਨਾ ਕੀ ਹੁੰਦਾ? ਮੰਨ ਲਓ ਇਸ ਤਰੀਕੇ ਦੀ ਆਪਾਂ ਸਟੋਰੀ ਕੱਢ ਲਈਏ, ਕੱਢਣ ਤੋਂ ਬਾਅਦ ਇਹ ਮੰਨ ਕੇ ਚੱਲੋ ਜਿਹਨੂੰ ਮੁਹੱਬਤ ਹੁੰਦੀ ਹੈ ਨਾ, ਉਹਨੂੰ ਕਿਸੇ ਇੱਕ ਚੀਜ਼ ਨਾਲ ਸੀਮਤ ਨਹੀਂ ਕੀਤਾ ਜਾ ਸਕਦਾ। ਉਹਦੇ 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 ਹਰੇਕ ਜੀਵਨ ਦੇ ਪਹਿਲੂ 'ਚ ਉਹ ਜਿਹੜੀ ਚੀਜ਼ ਉਹ ਝਲਕਦੀ ਹੁੰਦੀ ਹੈ। ਮੈਂ ਜਿੱਦਾਂ ਦੱਸਿਆ ਕਿ ਔਰਤ ਦਾ ਜਿਹੜਾ ਬੈਕਗ੍ਰਾਉਂਡ ਸੀਗਾ ਉਹ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ। ਕ੍ਰਿਮੀਨਲ ਬੈਕਗ੍ਰਾਉਂਡ ਦੀ ਔਰਤ ਜਿਹੜੀ ਹੈ ਕੋਈ ਵੀ ਚੀਜ਼ ਲਾਲਚ ਵਸ ਕਰਦੀ ਹੈ, ਕਿਉਂਕਿ ਧੋਖਾਧੜੀ ਦੇ ਇਲਜ਼ਾਮ ਰਹੇ ਨੇ। ਜਿਹੜੀ ਔਰਤ ਦੇ ਨਾਲ ਸ਼ੋਹਰਤ ਜਾਂ ਪੈਸੇ ਦੀਆਂ ਮਫਾਦਾਂ ਵਾਲੀਆਂ ਚੀਜ਼ਾਂ ਜੁੜ ਜਾਣ ਤਾਂ ਉਹਦਾ ਹਰ ਚੀਜ਼ ਨੂੰ ਕਮਰਸ਼ੀਅਲਾਈਜ਼ ਕੀਤਾ ਜਾਂਦਾ, ਉਹਨੂੰ ਉਹਨੂੰ ਕਮਰਸ਼ੀਅਲ ਬੈਨੀਫਿਟ 'ਚ ਹੀ ਦੇਖਿਆ ਜਾਂਦਾ। ਜਿਹੜੀਆਂ ਰੇਪ ਦੀਆਂ ਚੀਜ਼ਾਂ ਕਰਵਾ ਸਕਦੀ ਹੈ, ਕੁੜੀਆਂ ਨੂੰ ਵੇਚ ਸਕਦੀ ਹੈ, ਇਦਾਂ ਦੀਆਂ ਚੀਜ਼ਾਂ ਹੋਣਾ ਉਹਦਾ ਹਿੱਸਾ ਹੋਣਾ, ਉਹ ਔਰਤ ਦਾ ਮਤਲਬ ਅੰਦਰੋਂ ਦੀ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਮਰਿਆ ਸਮਝਿਆ ਜਾਂਦਾ ਹੈ। ਉਹ ਔਰਤ ਨਹੀਂ ਸੀਗੀ ਇੱਕ। ਸੋ ਉਹਦੀਆਂ ਜਿਹੜੀਆਂ ਪਿੱਛੇ ਦੀਆਂ ਗੱਲਾਂ ਸਾਹਮਣੇ ਆਉਣ ਤੋਂ ਅਨੁਮਾਨ ਲਾਏ ਜਾ ਸਕਦੇ ਆ ਕਿ ਉਹ ਔਰਤ ਇੱਕ ਸਹੀ ਔਰਤ ਨਹੀਂ ਸੀ, ਇੱਕ ਮਾੜੀ ਔਰਤ ਸੀਗੀ। ਉਸ ਮਾੜੀ ਔਰਤ ਨੇ ਕਿਸੇ ਦੇ ਧਰਮ ਦਾ ਕੋਈ ਸਤਿਕਾਰ ਨਹੀਂ ਕਰਨਾ ਸੀ, ਉਹਨੇ ਕਿਸੇ ਦਾ ਸਹਾਰਾ ਹੀ ਬਣ ਲੈਣਾ ਸੀ। ਇਸੇ ਤਰ੍ਹਾਂ ਉਹਨੇ ਇਸ ਚੀਜ਼ ਦਾ ਸਹਾਰਾ ਲਿਆ ਯਾਤਰਾ ਕੀ ਅਸੀਂ ਦਰਬਾਰ ਉਧਰ ਦੇ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਦਰਸ਼ਨ ਕਰਨ ਜਾਣੇ ਆ, ਉਹਨਾਂ ਦਰਸ਼ਨਾਂ ਦੀ ਆੜ 'ਚ ਉਹਨੇ ਇਹ ਹਰਕਤ ਕੀਤੀ, ਜਿਹਦੇ ਕਰਕੇ ਇਹ ਸਾਰੇ ਸਵਾਲ ਖੜੇ ਹੋਏ। ਹੁਣ ਉਹੀ ਗੱਲਾਂ ਕਰਕੇ ਸਾਨੂੰ ਸਪਸ਼ਟੀਕਰਨ ਦੇਣਾ ਪੈ ਰਿਹਾ। ਬਟ ਸਾਡਾ ਸਪਸ਼ਟੀਕਰਨ ਸਿਰਫ ਇਸ ਗੱਲ ਕਰਕੇ ਹੈਗਾ ਕਿ ਉਹਨੂੰ ਸਾਡੇ ਅਸੀਂ ਉਹਨੂੰ ਕਲੇਮ ਨਹੀਂ ਕਰਦੇ, ਉਹਨੂੰ ਸਾਡੇ ਨਾਲ ਨਾ ਜੋੜਿਆ ਜਾਵੇ। ਜਿਨ੍ਹਾਂ ਦੇ ਉਹ ਦੇਸ਼ ਦੀ ਨਾਗਰਿਕ ਹੈਗੀ ਆ ਉਹ ਉਹਨੂੰ ਕਲੇਮ ਕਰਨ, ਉਹ ਉਹਦੇ ਲਈ ਜੋ ਕਰਨਾ ਚਾਹੁੰਦੇ ਕਰਨ, ਉਹ ਉਹਨਾਂ ਦਾ ਹਿੱਸਾ ਰਹਿ ਗਿਆ, ਸਾਨੂੰ ਉਹ ਚੀਜ਼ਾਂ ਦਾ ਹਿੱਸਾ ਨਾ ਬਣਾਇਆ ਜਾਵੇ।
ਅੱਛਾ, ਇੱਕ ਬਲੇਮ ਗੇਮ ਸ਼ੁਰੂ ਹੋ ਗਈ ਜਦੋਂ ਦਾ ਇਹ ਮੁੱਦਾ ਉੱਠਿਆ। sgpc ਦੇ ਉੱਤੇ ਮੀਡੀਆ ਦੇ ਵਿੱਚ ਖਬਰਾਂ ਲੱਗੀਆਂ, ਨਸ਼ਰ ਹੋਣ ਲੱਗੀਆਂ, ਹੈਡਲਾਈਨਸ ਬਣ ਗਈਆਂ ਕਿ sgpc ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਦੀ ਲਿਸਟ ਦੇ ਵਿੱਚ ਇਹੋ ਜਿਹਾ ਵਿਅਕਤੀ ਕਿਵੇਂ ਚਲਾ ਗਿਆ, ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ। ਤੇ ਉਧਰੋਂ sgpc ਵਾਲੇ ਇਹ ਇਲਜ਼ਾਮ ਲਾਉਣ ਲੱਗ ਗਏ ਕਿ ਇਹ ਤਾਂ ਏਜੰਸੀਆਂ ਨੇ ਦੇਖਣਾ ਸੀਗਾ, ਇਹ ਤਾਂ ਸਟੇਟ ਦੀਆਂ ਏਜੰਸੀਆਂ ਨੇ ਦੇਖਣਾ ਸੀਗਾ ਕਿ ਕੌਣ ਵਿਅਕਤੀ ਕਿੱਦਾਂ ਦਾ ਆ।
ਬਿਲਕੁਲ ਠੀਕ ਹੈ। ਦੇਖੋ, ਏਜੰਸੀਆਂ ਨੇ ਵੇਖਣਾ ਸੀਗਾ, ਇਹਨੂੰ ਇਲਜ਼ਾਮ ਨਾ ਮੰਨੀਏ, ਇਹਨੂੰ ਜੋਬ ਰੋਲ ਮੰਨੀਏ। ਜਿਹੜਾ ਜੋਬ ਰੋਲ ਹੈਗਾ ਉਹ ਇਹੀ ਹੈ ਕਿ ਜਿਹੜੀਆਂ ਏਜੰਸੀਆਂ ਹੁੰਦੀਆਂ ਉਹਨਾਂ ਦਾ ਰੋਲ ਇਹੀ ਹੁੰਦਾ ਕਿ ਜੇ ਕਿਸੇ ਨੇ ਵੀਜ਼ਾ ਅਪਲਾਈ ਕੀਤਾ ਆ, ਜਿਹਨੇ ਪਾਕਿਸਤਾਨ ਜਾਣਾ ਆ ਜਾਂ ਕਿਸੇ ਵੀ ਅਗਰ ਆਊਟ ਆਫ ਕੰਟਰੀ ਜਾਣਾ ਆ, ਉਹਦੇ ਜਿਹੜੇ ਫਾਰਮੈਲਿਟੀਜ਼ ਨੂੰ ਲੈ ਕੇ, ਕੰਮ ਨੂੰ ਲੈ ਕੇ, ਜਿਹੜੇ ਜਿਹੜੇ ਡਾਕੂਮੈਂਟਸ ਨੂੰ ਲੈ ਕੇ ਕੰਮ ਨੇ, ਉਹ ਸਾਰੇ ਜਿਹੜੇ ਆ ਉਹ ਉਹਨਾਂ ਜਿਨ੍ਹਾਂ ਦਾ ਮਹਿਕਮਾ ਉਹਨਾਂ ਨੇ ਕਰਨੇ ਹੁੰਦੇ ਆ। ਜੇ ਹੁਣ ਉਹਨਾਂ ਨੇ ਅਣਗਹਿਲੀ ਕੀਤੀ ਹੈ ਤਾਂ ਸਵਾਲ ਤੇ ਕਰਨਾ ਬਣਦਾ ਹੈ ਨਾ, ਬਸ ਇੰਨੀ ਗੱਲ ਹੈ। ਦੇਖੋ, ਸ਼੍ਰੋਮਣੀ ਕਮੇਟੀ ਨੂੰ ਜੇ ਤਾਂ ਇਮੀਗ੍ਰੇਸ਼ਨ ਦੇ ਦਿੰਦੇ ਆ ਫਿਰ ਤਾਂ ਉਹ ਸਵਾਲਾਂ ਦੇ ਘੇਰੇ ਜਾਂਦੀ ਹੈ ਕਿ ਇਮੀਗ੍ਰੇਸ਼ਨ ਰੋਲ ਉਹਨਾਂ ਦਾ ਸੀਗਾ, ਮਾਈਗ੍ਰੇਸ਼ਨ ਇਮੀਗ੍ਰੇਸ਼ਨ ਉਹਨਾਂ ਕਰਕੇ ਹੋ ਰਹੀ ਹੈ। ਤੇ ਜੇ ਇਮੀਗ੍ਰੇਸ਼ਨ ਦਾ ਮਹਿਕਮਾ ਹੀ ਵੱਖਰਾ ਆ ਤੇ ਬਣਦਾ ਹੀ ਹੈ ਕਿ ਏਜੰਸੀਆਂ ਜਿਨ੍ਹਾਂ ਦਾ ਰੋਲ ਸੀਗਾ ਉਹਨਾਂ ਨੇ ਕਿੱਥੇ ਕੁਤਾਹੀ ਕੀਤੀ ਉਹ ਸਾਹਮਣੇ ਲਿਆਈ ਜਾਵੇ, ਤਾਂ ਜੋ ਇਹ ਗੱਲ ਦਾ ਜਿਹੜਾ ਸੱਚ ਸਾਹਮਣੇ ਲਿਆਇਆ ਜਾ ਸਕੇ।
ਭਾਈ ਸਾਹਿਬ, ਮੇਰੇ ਨਾ ਜ਼ਿਹਨ ਦੇ ਵਿੱਚ ਇੱਕ ਸਵਾਲ ਹੈ, ਮੈਂ ਅੰਤ ਵਿੱਚ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ। ਜਦ ਦਾ ਇਹ ਮਾਮਲਾ ਹੋਇਆ, ਦੇਖੋ ਪੰਜਾਬ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਕਨਫਲਿਕਟ ਹੋਇਆ ਉਹਦੇ ਵਿੱਚ ਬਾਰਡਰ ਸੀਲ ਹੋ ਗਏ, ਅਟਾਰੀ ਵਾਹਗਾ ਬਾਰਡਰ ਸੀਲ ਹੋ ਗਿਆ, ਸਾਰੇ ਜਿਹੜੇ ਪਾਕਿਸਤਾਨ ਨਾਲ ਜੁੜੇ ਸੀ ਸਾਰੇ ਬਾਰਡਰ ਸੀਲ ਹੋ ਗਏ। ਤੇ ਉਸ ਤੋਂ ਬਾਅਦ ਇੱਕ ਇਹ ਮੰਗ ਉੱਠੀ ਕਿ ਸਿੱਖਾਂ ਨੂੰ ਆਪਣੇ ਦਰਸ਼ਨ ਦਿਦਾਰਿਆਂ ਵਾਸਤੇ ਜਾਣ ਦਿੱਤਾ ਜਾਵੇ। ਚਲੋ ਉਹ ਇੱਕ ਮਫਾਦ ਪੈਦਾ ਹੋਇਆ, ਪਰ ਉਸ ਤੋਂ ਬਾਅਦ ਚਲੋ ਇੰਨਾ ਕੁ ਰਹਿਤ ਰਹੀ ਕਿ ਸਿੱਖ ਚਲੇ ਗਏ, ਜਾ ਕੇ ਉਹਨਾਂ ਦਾ ਜਥਾ ਮਿਲ ਆਇਆ। ਪਰ ਕਿਤੇ ਨਾ ਕਿਤੇ ਖਬਰਾਂ ਰਹੀਆਂ ਕਿ ਸਿੱਖਾਂ ਦਾ ਇੱਕ ਜਥਾ ਜਿਹੜਾ ਉਹ ਜਾ ਰਿਹਾ, ਪਾਕਿਸਤਾਨ ਜਾ ਰਿਹਾ, ਉਹ ਵੀ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ। ਤੇ ਉਦੋਂ ਹੀ ਬਾਅਦ ਵਿੱਚ ਇਦਾਂ ਦੀ ਸਿਚੁਏਸ਼ਨ ਹੋ ਗਈ, ਸਰਬਜੀਤ ਕੌਰ ਉੱਥੇ ਚੱਲ ਗਈ, ਉਹਨੇ ਵਿਆਹ ਕਰਾ ਲਿਆ। ਇਹ ਇਹ ਕਿਤੇ ਇਸ ਬਾਰਡਰ ਨੂੰ ਲੈ ਕੇ ਜਾਂ ਸਿੱਖਾਂ ਸਿੱਖਾਂ ਦੀ ਯਾਤਰਾ ਨੂੰ ਲੈ ਕੇ ਤਾਂ ਨਹੀਂ ਜੁੜਿਆ ਹੋਇਆ ਕਿਤੇ?
ਬਹੁਤ ਸਹੀ ਸਵਾਲ ਤੁਸੀਂ ਐਂਡ 'ਚ ਕੀਤਾ ਹੈਗਾ। ਵੈਸੇ ਤਾਂ ਇੱਥੋਂ ਸ਼ੁਰੂ ਹੋਣੀ ਚਾਹੀਦੀ ਸੀ ਗੱਲ। ਤੁਹਾਨੂੰ ਯਾਦ ਹੋਣਾ ਜਦੋਂ ਇਹਨਾਂ ਦਾ ਪਾਕਿਸਤਾਨ ਦੇ ਨਾਲ ਹੁਣੀ ਇੱਕ ਜੰਗ ਵਾਲਾ ਮਾਹੌਲ ਬਣਿਆ ਤੇ ਉਸ ਦੌਰਾਨ ਜਿਹੜੀਆਂ ਸਟੇਟਮੈਂਟਾਂ ਆਈਆਂ ਸਟੇਟਮੈਂਟਾਂ ਆਈਆਂ ਬਾਰਡਰ ਸੀਲ ਹੋ ਗਏ ਪ੍ਰੋਪਰ ਤਰੀਕੇ ਨਾਲ, ਜਿਹੜੀ ਇਮੀਗ੍ਰੇਸ਼ਨ ਸਟਾਪ ਹੋ ਗਈ ਸੀ, ਸਾਰਾ ਕੁਝ ਜਿਹੜਾ ਸੀਗਾ ਬੰਦਿਆਂ ਨੂੰ ਵਾਪਸ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਸੀਗੀਆਂ, ਉਹਨਾਂ ਦੇ ਉੱਥੇ ਜਿਹੜੇ ਅਸੈਂਬ ਉਹ ਹੁੰਦੀਆਂ ਐਮਬੈਸੀਜ਼ ਹੁੰਦੀਆਂ ਉਹਨੂੰ ਬੰਦ ਕਰਨ ਦੀ ਗੱਲ ਹੋ ਗਈ, ਸਾਰਾ ਕੁਝ ਹੋਇਆ। ਇਨ ਬਿਟਵੀਨ ਪਾਕਿਸਤਾਨ ਨੇ ਕਾਲ ਲਈ। ਪਾਕਿਸਤਾਨ ਕਹਿੰਦਾ ਹੈ ਕਿ ਜਿਹੜੇ ਸਿੱਖ ਸ਼ਰਧਾਲੂ ਆਉਂਦੇ ਆ ਨਾ, ਉਹਨਾਂ ਨੂੰ ਜਿਉਂ ਦਾ ਤਿਉਂ ਜਿਹੜੀਆਂ ਫਾਰਮੈਲਿਟੀ ਉਹ ਚੱਲਦੀਆਂ ਰਹਿਣਗੀਆਂ। ਇੱਥੋਂ ਇਹਨਾਂ ਨੂੰ ਬੜੀ ਪੀੜ ਹੁੰਦੀ ਆ, ਇੱਥੋਂ ਇਹਨਾਂ ਨੂੰ ਇਹ ਪੀੜ ਹੁੰਦੀ ਹੈ ਕਿ ਸਿੱਖਾਂ ਲਈ ਸਪੈਸ਼ਲ ਜਿਹੜੀ ਹੈ ਉਹ ਇੱਕ ਜਗ੍ਹਾ ਰੱਖਣ ਦੀ ਕੀ ਲੋੜ ਹੈ, ਯਾਨੀ ਸਿੱਖਾਂ ਨੂੰ ਸੈਪਰੇਟ ਕਰਕੇ ਪਾਕਿਸਤਾਨ ਕਿਉਂ ਵੇਖਦਾ, ਇਸ ਤੋਂ ਇੰਡੀਆ ਨੂੰ ਬੜੀ ਪ੍ਰੋਬਲਮ। ਇਹ ਜਦੋਂ ਗੱਲ ਕੀਤੀ ਨਾ ਤੇ ਉਹਦੇ ਨਾਲ ਇਹ ਗੱਲ ਤਾਂ ਸਾਡੇ ਲਈ ਇੱਕ ਆਧਾਰ ਵੀ ਬਣੀ, ਕਿਉਂਕਿ ਇਹ ਚਾਹੁੰਦੇ ਵੀ ਸੀਗੇ ਸਿੱਖਾਂ ਨੂੰ ਕਿਸੇ ਤਰੀਕੇ ਲੜਾਈ ਦਾ ਹਿੱਸਾ ਬਣਾਇਆ ਜਾ ਸਕੇ। ਸਿੱਖਾਂ ਨੇ ਇਸ ਲੜਾਈ ਤੋਂ ਹਿੱਸਾ ਬਣਨ ਤੋਂ ਇਨਕਾਰ ਕਰ ਦਿੱਤਾ ਔਰ ਇਹਨਾਂ ਨੇ ਉਹਦੇ ਪਿੱਛੇ ਕਈ ਵਜ੍ਹਾ ਵੀ ਜੋੜੀਆਂ ਕਿ ਦਰਬਾਰ ਸਾਹਿਬ ਤੇ ਜਿਹੜਾ ਹੈ ਜੀ ਉਹ ਹਮਲਾ ਕਰ ਦੇਣਾ ਉਹਨਾਂ ਨੇ, ਭਾਵੇਂ ਇਹ ਹਮਲਾ ਹਿੰਦੁਸਤਾਨ ਦੀਆਂ ਹਕੂਮਤਾਂ ਹੀ ਕਰਨਾ ਚਾਹੁੰਦੀਆਂ ਹੋਣ ਤੇ ਉਹ ਇਲਜ਼ਾਮ ਕਿਸੇ ਤੇ ਲੱਗਣਾ ਹੋਵੇ। ਦੇਖੋ, ਇਹਨਾਂ ਚੀਜ਼ਾਂ ਦੇ ਕਰਕੇ ਨਾ ਅਸੀਂ ਇਹਨਾਂ ਕਨਫਲਿਕਟ ਚੋਂ ਨਿਕਲਣ ਖਾਤਰ ਹੀ ਇਹ ਗੱਲ ਕੀਤੀ ਸੀ ਕਿ ਅਸੀਂ ਲੜਾਈ ਦਾ ਹਿੱਸਾ ਨਹੀਂ ਹੈਗੇ।
ਜਦੋਂ ਇਹ ਸਾਰੀਆਂ ਗੱਲਾਂ ਹੋਈਆਂ, ਉਹਨੂੰ ਕਿਸੇ ਨਾ ਕਿਸੇ ਤਰੀਕੇ ਇੰਡੀਆ ਨਫ਼ਰਤ ਦਾ ਪਾਤਰ ਬਣਾਉਣਾ ਚਾਹੁੰਦਾ ਸੀਗਾ, ਜਿਸ ਕਰਕੇ ਉਹਨਾਂ ਨੇ ਜਿਹੜੀ ਹੁਣ ਇਹ ਯਾਤਰਾ ਗਈ, ਇਹਦੇ ਵਿੱਚ ਉਹਨਾਂ ਨੇ ਆਪਣਾ ਇੱਕ ਏਜੰਟ ਭੇਜਿਆ ਸਰਬਜੀਤ ਨਾਮ ਦਾ, ਜਿਹਨੇ ਉੱਥੇ ਜਾ ਕੇ ਇਹ ਹਰਕਤ ਕੀਤੀ, ਜਿਸ ਤੋਂ ਬਾਅਦ ਸਵਾਲੀਆ ਚਿੰਨ੍ਹ ਹੋ ਗਿਆ ਤੇ ਸਿੱਖ ਪਰਸਨੈਲਿਟੀਜ਼ ਨੂੰ ਅੱਗੇ ਆ ਕੇ ਸਪਸ਼ਟੀਕਰਨ ਦੇਣਾ ਪਿਆ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਸਾਜ਼ਿਸ਼ ਤੋਂ ਕੀਤਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਹੋਇਆ। ਅਸੀਂ ਇਹਦਾ ਖੰਡਨ ਵੀ ਕਰਦੇ ਹਾਂ। ਅਸੀਂ ਇਹਦੀ ਜਾਂਚ ਜਿਹੜੀ ਹੈ ਨਿਰਪੱਖ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਤੋਂ ਕਰਾਉਣਾ ਚਾਹੁੰਦੇ ਆ, ਜਿਹੜੀਆਂ ਪੱਖ ਨਹੀਂ ਲੈਂਦੀਆਂ ਕਿਸੇ ਦਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਮਾਮਲਾ ਕਿਸ ਪੱਧਰ ਤੇ ਐਸਕੇਲੇਟ ਹੋਵੇਗਾ ਜਾਂ ਕਿਸ ਪੱਧਰ ਤੇ ਐਸਕੇਲੇਟ ਹੋਣਾ ਚਾਹੀਦਾ ਹੈ, ਇਹ ਵੀ ਆਪਣੇ ਆਪ 'ਚ ਇੱਕ ਚਰਚਾ ਹੈ। ਖੈਰ, ਜੋ ਵੀ ਹੋਏਗਾ ਉਹ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।